ਇਹਦਾ ਮਕਸਦ ਇਹ ਹੈਗਾ ਵਾ ਕਿ ਉਸ ਡਿਵਾਈਸ ਨੂੰ ਅਸੀਂ ਆਇਡੈਂਟੀਟੀ ਬੰਦਾ। ਪਹਿਲੀ ਗੱਲ, ਮੇਲ ਨੂੰ ਮੇਲ ਡੀਲ ਕਰੇਗਾ, ਫੀਮੇਲ ਨੂੰ ਫੀਮੇਲ ਡੀਲ ਕਰੇਗੀ।
ਤੁਹਾਨੂੰ ਪਤਾ ਹੈ ਕਿ ਕਈ ਅਨਸਰ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਦੇ ਰਹੇ ਨੇ। ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ।
ਚਾਹੇ ਉਹ ਵਹੀਕਲ ਹੈ, ਉਹਦੀ ਪ੍ਰੋਪਰ ਤੁਸੀਂ ਚੈਕਿੰਗ ਕਰੋਗੇ ਔਰ ਸਾਡੇ ਨਾਲ ਐਂਟੀ ਸਾਬੋਟਾਜ ਟੀਮ ਤੇ ਡੌਗ ਸਕੁਆਡ। ਇਹਦਾ ਮਕਸਦ ਇਹ ਹੈਗਾ ਵਾ ਕਿ ਉਸ ਡਿਵਾਈਸ ਨੂੰ ਅਸੀਂ ਆਇਡੈਂਟੀਟੀ ਬੰਦਾ। ਹੁਣ ਤੁਸੀਂ ਹਰ ਬੰਦੇ ਨੂੰ ਸ਼ੱਕੀ ਕਹਿੰਦੇ ਹੋ, ਹਰ ਬੰਦਾ ਸ਼ੱਕੀ ਨਹੀਂ ਹੁੰਦਾ। ਸ਼ੱਕੀ ਕਿਸੇ ਕੋਲੋਂ ਕੋਈ ਫਾਇਰ ਰਿਗਾਰਡਿੰਗ 15 ਅਗਸਤ ਦੇ ਸੰਬੰਧ ਵਿੱਚ, ਇਹ 15 ਅਗਸਤ ਦੇ ਸੰਬੰਧ ਵਿੱਚ, 15 ਅਗਸਤ ਬਿਲਕੁਲ ਸ਼ਾਂਤੀਪੂਰਵਕ ਨੇਪਰੇ ਚੜ੍ਹੇ, ਉਹਦੇ ਸੰਬੰਧ ਵਿੱਚ ਅੱਜ ਸਿਟੀ ਰੇਲਵੇ ਸਟੇਸ਼ਨ ਦੀ ਅਸੀਂ ਜਿਹੜੀ ਹੈਗੀ ਆ ਸਰਚ ਕਰਾਂਗੇ। ਦੌਰਾਨੇ ਸਰਚ ਤੁਸੀਂ ਕਰਨਾ ਕੀ ਆ, ਇਹ ਦੋ ਤਿੰਨ ਗੱਲਾਂ ਮੇਰੀਆਂ ਧਿਆਨ ਨਾਲ ਸੁਣਨੀਆਂ। ਪਹਿਲੀ ਗੱਲ, ਮੇਲ ਨੂੰ ਮੇਲ ਡੀਲ ਕਰੇਗਾ, ਫੀਮੇਲ ਨੂੰ ਫੀਮੇਲ ਡੀਲ ਕਰੇਗੀ, ਇਹ ਧਿਆਨ 'ਚ ਰੱਖਣਾ। ਕੋਈ ਲੇਡੀ ਨੂੰ ਪੁੱਛਗਿੱਛ ਕਰਨੀ ਆ ਤਾਂ ਲੇਡੀ ਪੁਲਿਸ ਹੀ ਪੁੱਛਗਿੱਛ ਕਰੂਗੀ, ਕਿਸੇ ਮੇਲ ਨੂੰ ਕਰਨੀ ਆ ਤਾਂ ਮੇਲ ਹੀ ਪੁੱਛਗਿੱਛ ਕਰੂਗਾ। ਚੈੱਕ ਕੀ ਕਰਨਾ?
ਚਾਚਾ।
ਤੇ ਕੋਈ ਵੀ ਲਿਬਾਸ, ਕੋਈ ਝੋਲਾ, ਕੋਈ ਥੈਲਾ, ਕੋਈ ਬੈਗ, ਕੋਈ ਟਰਾਂਜ਼ਿਟ, ਜਿਹਦੇ ਤੋਂ ਸਾਨੂੰ ਕੋਈ ਸ਼ੱਕ ਪੈਂਦਾ ਹੋਵੇ ਕਿ ਇਹਦੇ ਵਿੱਚ ਕੋਈ ਐਕਸਪਲੋਸਿਵ ਹੋ ਸਕਦਾ। ਪਹਿਲਾ ਪੁਆਇੰਟ।
ਸਪੈਸ਼ਲ ਚੈਕਿੰਗ ਵੀ ਚੱਲ ਰਹੀ ਹੈ ਤਾਂ ਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਖੌਫ ਪੈ ਸਕੇ ਕਾਨੂੰਨ ਦਾ ਤੇ ਉਹਨਾਂ ਨੂੰ ਜਿਹੜਾ ਵੀ ਅਗਰ ਕੋਈ ਪਲਾਨ ਕਰ ਰਿਹਾ ਹੈ ਕੋਈ ਵਿਘਨ ਪਾਉਣ ਦਾ, ਤੇ ਉਹਨੂੰ ਪਹਿਲੇ ਆਪਾਂ ਕਾਬੂ ਕਰ ਸਕੀਏ।
ਅੱਛਾ, ਖਾਲਿਸਤਾਨੀ ਜਿਹੜੇ ਏਜੰਟ ਹੈਗੇ ਨੇ, ਗੁਰਪਤਵੰਤ ਸਿੰਘ ਪੰਨੂ ਹੋਰਾਂ ਵੱਲੋਂ ਧਮਕੀ ਵੀ ਦਿੱਤੀ ਗਈ ਸੀ ਸੀਐਮ ਸਾਹਿਬ ਨੂੰ। jalandhar ਦੇ ਵਿੱਚ ਵੀ ਉਹਨਾਂ ਦਾ ਪ੍ਰੋਗਰਾਮ ਹੈਗਾ ਵਾ, ਫਲੈਗ ਮਾਰਚ ਵਗੈਰਾ ਵਗੈਰਾ। ਇਸ ਤੋਂ ਇਲਾਵਾ ਕੀ ਕੁਝ ਹੁਣ ਤਿਆਰੀਆਂ ਜਿਹੜੀ ਹੈਗੀ ਗਰਾਊਂਡ ਦੀ ਕੀਤੀ ਜਾ ਰਹੀਆਂ ਨੇ ਜਾਂ ਫਿਰ ਸਿਕਿਉਰਿਟੀ ਪਰਪਸ jalandhar ਦੇ ਵਿੱਚ ਕੀ ਕੁਝ ਰੂਟ ਰਹਿਣਗੇ ਜਾਂ ਫਿਰ ਕਿਹੜੇ ਕਿਹੜੇ ਚੈਕਿੰਗ ਪੁਆਇੰਟਸ ਰਹਿਣਗੇ?
ਜੀ।
All there.
ਦੇਖੋ, ਬਹੁਤ ਪੁਖਤਾ ਅਰੇਂਜਮੈਂਟ ਕੀਤਾ ਹੈ jalandhar ਕਮਿਸ਼ਨਰੇਟ ਪੁਲਿਸ ਨੇ। ਸੀਪੀ ਸਾਹਿਬ ਔਰ ਉਹਨਾਂ ਦੀ ਟੀਮ ਪੂਰੀ ਮੁਸਤੈਦ ਹੈ ਔਰ ਪੂਰੀ ਅਲਰਟ ਹੈ ਇਸ ਚੀਜ਼ ਤੋਂ। ਸਾਨੂੰ ਪਤਾ ਹੈ ਕਿ ਕਈ ਅਨਸਰ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਔਰ ਕੋਸ਼ਿਸ਼ ਕਰ ਰਹੇ ਨੇ ਕਿ ਵਿਘਨ ਪਾਉਣ ਦਾ। ਆਪਾਂ ਅੱਛੇ ਅਰੇਂਜਮੈਂਟ ਕਰਕੇ, ਪੁਖਤਾ ਅਰੇਂਜਮੈਂਟ ਕਰਕੇ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਔਰ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਲਾਉਣਾ ਚਾਹਨਾ ਕਿ jalandhar ਪੁਲਿਸ 24/7 ਲੱਗੀ ਹੋਈ ਹੈ ਇਸ ਚੀਜ਼ ਨੂੰ ਇਨਸ਼ੋਰ ਕਰਨ ਲਈ ਕਿ ਕਿਸੇ ਤਰ੍ਹਾਂ ਦਾ ਇਨਸੀਡੈਂਟ ਵੀ ਨਾ ਹੋ ਸਕੇ ਔਰ ਲੋਕਾਂ ਨੂੰ ਕੋਈ ਪਰੇਸ਼ਾਨੀ ਵੀ ਨਾ ਆਵੇ। ਸਿਕਿਉਰਿਟੀ ਨਾਲ ਆਪਾਂ ਲੋਕਾਂ ਦੀ ਫੈਸਿਲਿਟੇਸ਼ਨ ਵੀ ਕਰਨੀ ਹੈ। ਡੇ ਟੂ ਡੇ ਜਿਹੜਾ ਜ਼ਿੰਦਗੀ ਹੈ, ਰੋਜ਼ਗਾਰ ਹੈ ਔਰ ਜਿਹੜਾ ਬਿਜ਼ਨਸ ਹੈ, ਉਹ ਚੱਲਦਾ ਰਹੇਗਾ ਔਰ ਪੁਲਿਸ ਮੁਸਤੈਦ ਰਹੇਗੀ। ਔਰ ਲੋਕਾਂ ਤੋਂ ਇਹ ਵੀ ਆਪਾਂ ਉਮੀਦ ਕਰਦੇ ਹਾਂ ਕਿ ਕੋਈ ਵੀ ਸਿਕਿਉਰਿਟੀ ਰਿਲੇਟਡ ਇਸ਼ੂਜ਼ ਹੈ ਤੇ ਉਹਦੇ ਵਿੱਚ ਸਾਨੂੰ ਕੋਆਪਰੇਟ ਕਰਨ ਔਰ ਸਾਡੇ ਨੋਟਿਸ 'ਚ ਲਾਉਣ। ਪੁਲਿਸ 24 ਘੰਟੇ ਆਪਦੀ ਸੇਵਾ 'ਚ ਹਾਜ਼ਰ ਹੈ। Thank.